ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਸੋ ਇੱਕ ਹੋਰ ਛਬੀਲ ਜੋ ਕਿ ਤੁਸੀਂ ਦੇਖ ਸਕਦੇ ਹੋ, ਨੌਜਵਾਨਾਂ ਵੱਲੋਂ ਹਰ ਸਾਲ ਬੱਸ ਸਟੈਂਡ ਵਿਖੇ ਹਨੂੰਮਾਨ ਮੰਦਿਰ ਦੇ ਅੱਗੇ ਜੋ ਕਿ ਲਗਾਈ ਜਾਂਦੀ ਹੈ। ਟਾਈਗਰ ਫਿਟਨੈਸ ਜੋ ਕਿ ਜਿਮ ਦੇ ਓਨਰ ਤੁਸੀਂ ਦੇਖ ਰਹੇ ਹੋ ਰਾਹੁਲ ਜੀ, ਤੇ ਉਹਨਾਂ ਦੇ ਜੋ ਨਾਲ ਸਹਿਯੋਗੀ ਸਾਥੀ ਨੇ, ਉਹਨਾਂ ਵੱਲੋਂ ਜੋ ਕਿ ਇਹ ਛਬੀਲ ਲਗਾਈ ਜਾਂਦੀ ਹੈ। ਹਰੇਕ ਸਾਲ ਜੋ ਕਿ ਮੁੰਡਿਆਂ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ ਠੰਡੇ ਮਿੱਠੇ ਜਲ ਦੀ ਛਬੀਲ ਦਾ। ਕੁਰਾਲੀ ਦੀ ਜੋ ਕਿ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀਗੀ ਸਾਡੇ ਚੈਨਲ ਦੇ ਥਰੂ, ਜਾਂ ਇੱਕ ਵੀ ਤੁਸੀਂ ਹੋਰ ਦੇਖ ਰਹੇ ਹੋ। ਜਿਵੇਂ ਕਿ ਅੱਜ ਕੱਲ੍ਹ ਲੋਕ ਕਹਿੰਦੇ ਕਿ ਨੌਜਵਾਨੀ ਨਸ਼ੇ ਵੱਲ ਜਾ ਰਹੀ ਹੈ, ਪਰ ਤੁਸੀਂ ਇਹ ਵੀ ਇੱਕ ਐਗਜ਼ਾਮਪਲ ਦੇਖ ਸਕਦੇ ਹੋ ਜਿੱਥੇ ਕਿ ਨੌਜਵਾਨ ਹੀ ਠੰਡੇ ਮਿੱਠੇ ਜਲ ਦੀ ਛਬੀਲ ਲਾ ਰਹੇ ਨੇ। ਹੋਰ ਸੇਵਾਵਾਂ ਜੋ ਕਿ ਇਹ ਨੌਜਵਾਨ ਨਿਭਾਉਂਦੇ ਨੇ, ਜਿੰਮ ਨਾਲ ਜੋ ਕਿ ਜੁੜੇ ਹੋਏ ਨੇ, ਸਿਹਤਾਂ ਨੂੰ ਜੋ ਕਿ ਪਹਿਲ ਦੇ ਤੌਰ ਦੇ ਉੱਪਰ ਰੱਖਦੇ ਨੇ। ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ, ਨੌਜਵਾਨਾਂ ਵਿੱਚ ਪੂਰਾ ਜੋਸ਼ ਹੋਸ਼ ਭਰਿਆ ਹੋਇਆ ਹੈ। ਛਬੀਲ ਲਗਾਈ ਜਾ ਰਹੀ ਠੰਡੇ ਮਿੱਠੇ ਜਲ ਦੀ, ਗੂੰਦ ਕਤੀਰੇ ਜੋ ਕਿ ਇਹ ਛਬੀਲ ਹੈ। ਸਵੇਰੇ ਜੋ ਕਿ 10 ਵਜੇ ਦੇ ਕਰੀਬ ਤੋਂ ਸ਼ੁਰੂ ਹੋਈ ਸੀ ਤੇ ਸ਼ਾਮ ਤੱਕ ਜੋ ਕਿ ਇਹ ਛਬੀਲ ਚੱਲੀ ਹੈ। ਨੌਜਵਾਨਾਂ ਵੱਲੋਂ ਪੂਰਾ ਸਹਿਯੋਗ ਆਪਣੇ ਕੋਚ ਦਾ ਵੀ ਦਿੱਤਾ ਗਿਆ ਹੈ, ਜੋ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਰਾਹੁਲ ਜੀ ਜੋ ਕਿ ਟਾਈਗਰ ਫਿਟਨੈਸ ਚਲਾਉਂਦੇ ਨੇ, ਉਹਨਾਂ ਵੱਲੋਂ ਜੋ ਕਿ ਇਹ ਛਬੀਲ ਦਾ ਉਪਰਾਲਾ ਕੀਤਾ ਜਾਂਦਾ ਹੈ ਮੰਦਰ ਦੇ ਸਹਿਯੋਗ ਦੇ ਨਾਲ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਵੱਡੀ ਛਬੀਲ ਦਾ ਜੋ ਕਿ ਆਯੋਜਨ ਕੀਤਾ ਗਿਆ ਸੀਗਾ। ਨੌਜਵਾਨਾਂ ਵੱਲੋਂ ਬੜਾ ਭਰਵਾਂ ਹੁੰਗਾਰਾ ਦਿੱਤਾ ਗਿਆ ਇਸ ਛਬੀਲ ਨੂੰ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Marshal News TV ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਆਪਣਾ ਵਿਚਾਰ ਵੀ ਜ਼ਰੂਰ ਦੱਸੋ, ਜੋ ਕਿ ਅੱਜ ਕੱਲ੍ਹ ਲੋਕ ਕਹਿ ਰਹੇ ਨੇ ਕਿ ਜਵਾਨੀ ਨਸ਼ੇ ਵੱਲ ਜਾ ਰਹੀ, ਤੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਐਗਜ਼ਾਮਪਲ ਜੋ ਕਿ ਨੌਜਵਾਨੀ ਵੱਲੋਂ ਹੀ ਇਹ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ।